ਮਹਿੰਦੀ ਤੁਸੀਂ ਇਹ ਫਿਰ ਸ਼ੂਟ ਦੀ ਲਾਈ ਹੋਈ ਹੈ?
ਨਹੀਂ ਨਹੀਂ, ਸ਼ੂਟ ਦੀ ਨਹੀਂ ਲਾਈ ਹੋਈ, ਇਹ ਤਾਂ ਉਹੀ ਸਾਡੇ ਟੀਮ 'ਚ ਕਿਸੇ ਦਾ ਵਿਆਹ ਸੀ, ਦੋ ਹੱਥ ਤੇ ਲਾਉਣੀ ਸੀ ਪਰ ਅਸੀਂ ਲੇਟ ਹੋ ਗਏ, ਫਿਰ ਮੈਂ ਇੱਕ ਤੇ ਹੀ ਲਾ ਲਈ।
ਹੂੰ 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 ਅੱਛਾ, ਤੁਸੀਂ ਕਿਹਾ ਚੌਵੀ ਪੱਚੀ ਸਾਲ ਦੇ ਤੁਸੀਂ ਹੋ ਗਏ ਤੇ ਮਾੜਾ ਮੋਟਾ ਘਰਦਿਆਂ ਨੇ ਕਹਿਣਾ ਸ਼ੁਰੂ ਕੀਤਾ ਕਿ ਨਹੀਂ ਅਜੇ ਨਹੀਂ?
ਜੀ। ਮੇਰੀ ਉਹ ਨਹੀਂ ਕਹਿੰਦੇ, ਉਹਨਾਂ ਨੂੰ ਤਾਂ ਮੈਂ ਹੀ ਕਹੂੰ ਜਿੱਦਣ ਕਹੂੰ ਵੀ ਕਰ ਦੋ, ਉਹਨਾਂ ਨੇ ਨਹੀਂ ਕਹਿਣਾ।
ਹੂੰ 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 ਕਿ ਕਿੱਦਾਂ ਦਾ ਮੁੰਡਾ Mahi Sharma ਸੋਚਦੀ ਆ ਕਿ ਯਾਰ ਇਦਾਂ ਦਾ ਮੁੰਡਾ ਹੋਣਾ ਚਾਹੀਦਾ?
ਬਸ ਉਹੀ ਗੱਲ ਆ ਜਾਂਦੀ ਹੈ ਨਾ ਕਿ
ਹੂੰ ਕਿ ਡੈਸਟੀਨੀ ਤੇ ਛੱਡਿਆ ਹੋਇਆ ਵੀ?
ਚੰਗ ਹਾਂਜੀ, ਇਹ ਵੀ ਹੈ।
ਹੂੰ, ਨਹੀਂ ਕੋਈ ਬੇਸਿਕ ਚੁਆਇਸ ਤਾਂ ਹੁੰਦੀ ਹੈ ਨਾ।
ਬੇਸਿਕ ਚੋਇਸ ਇਹੀ ਹੈ ਕਿ ਸਮਝੇ ਬਸ ਮੇਰੇ ਪਰਿਵਾਰ ਨੂੰ ਆਪਣਾ ਪਰਿਵਾਰ ਸਮਝੇ, ਮੈਂ ਉਹਦੇ ਪਰਿਵਾਰ ਨੂੰ ਸਮਝਾਂ।
ਕਿਉਂਕਿ ਕਿਉਂਕਿ ਹੂੰ ਹੂੰ
ਆਫ ਕੋਰਸ ਹਰੇਕ ਕੁੜੀ ਨੂੰ ਐਡਜਸਟ ਕਰਨਾ ਪੈਂਦਾ ਆਪਦੇ ਸ- ਹਾਂਜੀ।
ਹੂੰ ਹੂੰ ਇਹ ਇਹ ਚੀਜ਼ਾਂ ਸਮਝਦੇ ਹੋ ਕਿ ਐਡਜਸਟ ਕਰਨਾ ਪੈਂਦਾ? ਕਿਉਂਕਿ ਜਦੋਂ ਤੁਸੀਂ ਪ੍ਰੋਫੈਸ਼ਨਲ ਤੌਰ ਤੇ ਸਕਸੈਸਫੁਲ ਬਹੁਤ ਹੁੰਦੇ ਹੋ ਤਾਂ ਤੁਸੀਂ ਇਸ ਚੀਜ਼ ਨੂੰ ਗ੍ਰਾਂਟਡ ਲੈਂਦੇ ਹੋ ਕਿ ਮੈਂ ਕਿਉਂ ਐਡਜਸਟ ਕਰਾਂ, ਕਿਉਂਕਿ ਪਰ ਪਰ ਬਹੁਤ ਜਿਹੜੇ ਸਕਸੈਸਫੁਲ ਮੈਰਿਜਸ ਟੁੱਟਣ ਦਾ ਇਹ ਕਾਰਨ ਬ- ਬਣ ਜਾਂਦਾ।
ਜੀ। ਨਹੀਂ। ਜੀ।
ਤਾਂ ਇਹ ਚੀਜ਼ ਕਲੈਰਿਟੀ ਤੁਹਾਡੇ ਮਨ 'ਚ ਪਹਿਲਾਂ ਹੀ ਹੈ ਕਿ ਐਡਜਸਟਮੈਂਟ ਕਰਨੀ ਪਊਗੀ?
ਮੇਰੇ ਮਨ 'ਚ ਪਹਿਲਾਂ ਹੀ ਮੇਰੇ ਮਨ 'ਚ ਪਹਿਲਾਂ ਹੀ ਹੈ, ਕਿਉਂਕਿ ਜੇ ਤੁਸੀਂ ਮਨ ਬਣਾਇਆ ਹੋਵੇ ਤਾਂ ਤੁਸੀਂ ਉਹ ਚੀਜ਼ਾਂ ਜਲਦੀ ਕਬੂਲ ਕਰ ਲੈਂਦੇ ਹੋ।
ਹੂੰ ਹੂੰ ਹੂੰ
ਮੈਂ ਇਹੀ ਸੋਚੀ ਜਾਊਂਗੀ ਵੀ ਉਹ ਕਰੂਗਾ, ਉਹ ਕਰੂਗਾ, ਫਿਰ ਤਾਂ ਮੈਨੂੰ ਲੱਗਦਾ ਨਿਭਣੀ ਹੋਈ ਨਹੀਂ।
ਹੂੰ ਹੂੰ ਮਹਿੰਦੀ ਤੁਸੀਂ ਇਹ ਫਿਰ ਸ਼ੂਟ ਦੀ ਲਾਈ ਹੋਈ ਹੈ?
ਨਹੀਂ ਨਹੀਂ, ਸ਼ੂਟ ਦੀ ਨਹੀਂ ਲਾਈ ਹੋਈ, ਇਹ ਤਾਂ ਉਹੀ ਸਾਡੇ ਟੀਮ 'ਚ ਕਿਸੇ ਦਾ ਵਿਆਹ ਸੀ, ਦੋ ਹੱਥ ਤੇ ਲਾਉਣੀ ਸੀ ਪਰ ਅਸੀਂ ਲੇਟ ਹੋ ਗਏ, ਫਿਰ ਮੈਂ ਇੱਕ ਤੇ ਹੀ ਲਾ ਲਈ।
ਹੂੰ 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 ਅੱਛਾ, ਤੁਸੀਂ ਕਿਹਾ ਚੌਵੀ ਪੱਚੀ ਸਾਲ ਦੇ ਤੁਸੀਂ ਹੋ ਗਏ ਤੇ ਮਾੜਾ ਮੋਟਾ ਘਰਦਿਆਂ ਨੇ ਕਹਿਣਾ ਸ਼ੁਰੂ ਕੀਤਾ ਕਿ ਨਹੀਂ ਅਜੇ ਨਹੀਂ?
ਜੀ। ਮੇਰੀ ਉਹ ਨਹੀਂ ਕਹਿੰਦੇ, ਉਹਨਾਂ ਨੂੰ ਤਾਂ ਮੈਂ ਹੀ ਕਹੂੰ ਜਿੱਦਣ ਕਹੂੰ ਵੀ ਕਰ ਦੋ, ਉਹਨਾਂ ਨੇ ਨਹੀਂ ਕਹਿਣਾ।
ਹੂੰ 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 ਕਿ ਕਿੱਦਾਂ ਦਾ ਮੁੰਡਾ Mahi Sharma ਸੋਚਦੀ ਆ ਕਿ ਯਾਰ ਇਦਾਂ ਦਾ ਮੁੰਡਾ ਹੋਣਾ ਚਾਹੀਦਾ?
ਬਸ ਉਹੀ ਗੱਲ ਆ ਜਾਂਦੀ ਹੈ ਨਾ ਕਿ
ਹੂੰ ਕਿ ਡੈਸਟੀਨੀ ਤੇ ਛੱਡਿਆ ਹੋਇਆ ਵੀ?
ਚੰਗ ਹਾਂਜੀ, ਇਹ ਵੀ ਹੈ।
ਹੂੰ, ਨਹੀਂ ਕੋਈ ਬੇਸਿਕ ਚੁਆਇਸ ਤਾਂ ਹੁੰਦੀ ਹੈ ਨਾ।
ਬੇਸਿਕ ਚੋਇਸ ਇਹੀ ਹੈ ਕਿ ਸਮਝੇ ਬਸ ਮੇਰੇ ਪਰਿਵਾਰ ਨੂੰ ਆਪਣਾ ਪਰਿਵਾਰ ਸਮਝੇ, ਮੈਂ ਉਹਦੇ ਪਰਿਵਾਰ ਨੂੰ ਸਮਝਾਂ।
ਕਿਉਂਕਿ ਕਿਉਂਕਿ ਹੂੰ ਹੂੰ
ਆਫ ਕੋਰਸ ਹਰੇਕ ਕੁੜੀ ਨੂੰ ਐਡਜਸਟ ਕਰਨਾ ਪੈਂਦਾ ਆਪਦੇ ਸ- ਹਾਂਜੀ।
ਹੂੰ ਹੂੰ ਇਹ ਇਹ ਚੀਜ਼ਾਂ ਸਮਝਦੇ ਹੋ ਕਿ ਐਡਜਸਟ ਕਰਨਾ ਪੈਂਦਾ? ਕਿਉਂਕਿ ਜਦੋਂ ਤੁਸੀਂ ਪ੍ਰੋਫੈਸ਼ਨਲ ਤੌਰ ਤੇ ਸਕਸੈਸਫੁਲ ਬਹੁਤ ਹੁੰਦੇ ਹੋ ਤਾਂ ਤੁਸੀਂ ਇਸ ਚੀਜ਼ ਨੂੰ ਗ੍ਰਾਂਟਡ ਲੈਂਦੇ ਹੋ ਕਿ ਮੈਂ ਕਿਉਂ ਐਡਜਸਟ ਕਰਾਂ, ਕਿਉਂਕਿ ਪਰ ਪਰ ਬਹੁਤ ਜਿਹੜੇ ਸਕਸੈਸਫੁਲ ਮੈਰਿਜਸ ਟੁੱਟਣ ਦਾ ਇਹ ਕਾਰਨ ਬ- ਬਣ ਜਾਂਦਾ।
ਜੀ। ਨਹੀਂ। ਜੀ।
ਤਾਂ ਇਹ ਚੀਜ਼ ਕਲੈਰਿਟੀ ਤੁਹਾਡੇ ਮਨ 'ਚ ਪਹਿਲਾਂ ਹੀ ਹੈ ਕਿ ਐਡਜਸਟਮੈਂਟ ਕਰਨੀ ਪਊਗੀ?
ਮੇਰੇ ਮਨ 'ਚ ਪਹਿਲਾਂ ਹੀ ਮੇਰੇ ਮਨ 'ਚ ਪਹਿਲਾਂ ਹੀ ਹੈ, ਕਿਉਂਕਿ ਜੇ ਤੁਸੀਂ ਮਨ ਬਣਾਇਆ ਹੋਵੇ ਤਾਂ ਤੁਸੀਂ ਉਹ ਚੀਜ਼ਾਂ ਜਲਦੀ ਕਬੂਲ ਕਰ ਲੈਂਦੇ ਹੋ।
ਹੂੰ ਹੂੰ ਹੂੰ
ਮੈਂ ਇਹੀ ਸੋਚੀ ਜਾਊਂਗੀ ਵੀ ਉਹ ਕਰੂਗਾ, ਉਹ ਕਰੂਗਾ, ਫਿਰ ਤਾਂ ਮੈਨੂੰ ਲੱਗਦਾ ਨਿਭਣੀ ਹੋਈ ਨਹੀਂ।
ਹੂੰ ਹੂੰ ਮਹਿੰਦੀ ਤੁਸੀਂ ਇਹ ਫਿਰ ਸ਼ੂਟ ਦੀ ਲਾਈ ਹੋਈ ਹੈ?
ਨਹੀਂ ਨਹੀਂ, ਸ਼ੂਟ ਦੀ ਨਹੀਂ ਲਾਈ ਹੋਈ, ਇਹ ਤਾਂ ਉਹੀ ਸਾਡੇ ਟੀਮ 'ਚ ਕਿਸੇ ਦਾ ਵਿਆਹ ਸੀ, ਦੋ ਹੱਥ ਤੇ ਲਾਉਣੀ ਸੀ ਪਰ ਅਸੀਂ ਲੇਟ ਹੋ ਗਏ, ਫਿਰ ਮੈਂ ਇੱਕ ਤੇ ਹੀ ਲਾ ਲਈ।
ਹੂੰ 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 ਅੱਛਾ, ਤੁਸੀਂ ਕਿਹਾ ਚੌਵੀ ਪੱਚੀ ਸਾਲ ਦੇ ਤੁਸੀਂ ਹੋ ਗਏ ਤੇ ਮਾੜਾ ਮੋਟਾ ਘਰਦਿਆਂ ਨੇ ਕਹਿਣਾ ਸ਼ੁਰੂ ਕੀਤਾ ਕਿ ਨਹੀਂ ਅਜੇ ਨਹੀਂ?
ਜੀ। ਮੇਰੀ ਉਹ ਨਹੀਂ ਕਹਿੰਦੇ, ਉਹਨਾਂ ਨੂੰ ਤਾਂ ਮੈਂ ਹੀ ਕਹੂੰ ਜਿੱਦਣ ਕਹੂੰ ਵੀ ਕਰ ਦੋ, ਉਹਨਾਂ ਨੇ ਨਹੀਂ ਕਹਿਣਾ।
ਹੂੰ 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 ਕਿ ਕਿੱਦਾਂ ਦਾ ਮੁੰਡਾ Mahi Sharma ਸੋਚਦੀ ਆ ਕਿ ਯਾਰ ਇਦਾਂ ਦਾ ਮੁੰਡਾ ਹੋਣਾ ਚਾਹੀਦਾ?
ਬਸ ਉਹੀ ਗੱਲ ਆ ਜਾਂਦੀ ਹੈ ਨਾ ਕਿ
ਹੂੰ ਕਿ ਡੈਸਟੀਨੀ ਤੇ ਛੱਡਿਆ ਹੋਇਆ ਹੈ?
ਚੰਗ ਹਾਂਜੀ, ਇਹ ਵੀ ਹੈ।
ਹੂੰ, ਨਹੀਂ, ਕੋਈ ਬੇਸਿਕ ਚੁਆਇਸ ਤਾਂ ਹੁੰਦੀ ਹੈ ਨਾ।
ਬੇਸਿਕ ਚੋਇਸ ਇਹੀ ਹੈ ਕਿ ਸਮਝੇ ਬਸ, ਮੇਰੇ ਪਰਿਵਾਰ ਨੂੰ ਆਪਣਾ ਪਰਿਵਾਰ ਸਮਝੇ, ਮੈਂ ਉਹਦੇ ਪਰਿਵਾਰ ਨੂੰ ਸਮਝਾਂ।
ਕਿਉਂਕਿ-
ਆਫ ਕੋਰਸ ਹਰੇਕ ਕੁੜੀ ਨੂੰ ਐਡਜਸਟ ਕਰਨਾ ਪੈਂਦਾ।
ਇਹ ਚੀਜ਼ਾਂ ਸਮਝਦੇ ਹੋ ਕਿ ਐਡਜਸਟ ਕਰਨਾ ਪੈਂਦਾ?
ਹਾਂਜੀ।
ਕਿਉਂਕਿ ਜਦੋਂ ਤੁਸੀਂ ਪ੍ਰੋਫੈਸ਼ਨਲ ਤੌਰ ਤੇ ਸਕਸੈਸਫੁਲ ਬਹੁਤ ਹੁੰਦੇ ਹੋ ਤਾਂ ਤੁਸੀਂ ਇਸ ਚੀਜ਼ ਨੂੰ ਗ੍ਰਾਂਟਡ ਲੈਂਦੇ ਹੋ ਕਿ ਮੈਂ ਕਿਉਂ ਐਡਜਸਟ ਕਰਾਂ।
ਜੀ। ਨਹੀਂ।
ਕਿਉਂਕਿ ਪਰ ਪਰ ਬਹੁਤ ਜਿਹੜੇ ਸਕਸੈਸਫੁਲ ਮੈਰਿਜਸ ਟੁੱਟਣ ਦਾ ਇਹ ਕਾਰਨ ਬ- ਬਣ ਜਾਂਦਾ।
ਜੀ।
ਤਾਂ ਇਹ ਚੀਜ਼ ਕਲੈਰਿਟੀ ਤੁਹਾਡੇ ਮਨ 'ਚ ਪਹਿਲਾਂ ਹੀ ਹੈ ਕਿ ਐਡਜਸਟਮੈਂਟ
ਮੇਰੇ ਮਨ 'ਚ ਪਹਿਲਾਂ ਹੀ ਮੇਰੇ ਮਨ 'ਚ ਪਹਿਲਾਂ ਹੀ ਹੈ, ਕਿਉਂਕਿ ਜੇ ਤੁਸੀਂ ਮਨ ਬਣਾਇਆ ਹੋਵੇ ਤਾਂ ਤੁਸੀਂ ਉਹ ਚੀਜ਼ਾਂ ਜਲਦੀ ਕਬੂਲ ਕਰ ਲੈਂਦੇ ਹੋ। ਮੈਂ ਇਹੀ ਸੋਚੀ ਜਾਊਂਗੀ ਵੀ ਉਹ ਕਰੂਗਾ, ਉਹ ਕਰੂਗਾ, ਫਿਰ ਤਾਂ ਮੈਨੂੰ ਲੱਗਦਾ ਨਿਭਣੀ ਹੋਈ ਨਹੀਂ।